ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, Pind Arayian wala kalan, ਸ਼ਹਿਰ Faridkot. ਦੋਸਤੋ, ਤੁਹਾਨੂੰ ਪਤਾ ਹੀ ਆ ਪਿਛਲੇ ਕਾਫੀ ਲੰਮਾ ਸਮੇਂ ਤੋਂ, ਚਾਰ ਪੰਜ ਸਾਲ ਤੋਂ ਹਨਾ, ਆਪਾਂ ਇੱਕ ਆਯੁਰਵੈਦ ਦਵਾਈ ਦੇ ਰਹੇ ਹਾਂ। ਜਿਹੜੀ ਆਪਾਂ ਦਵਾਈ ਦੇ ਰਹੇ ਹਾਂ, ਤੁਹਾਨੂੰ ਪਤਾ ਹੀ ਆ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ ਜਿਸ ਦਾ ਨਾਂ ਹੈਗਾ ਕੈਂਸਰ। ਸਾਡੇ ਜਿਹੜੇ ਬਜ਼ੁਰਗ ਸੀ, ਜਿਹੜੇ ਆਪਣੇ ਦਾਦੇ ਪੜਦਾਦੇ ਸੀ, ਜਿਹੜੇ ਇਹ ਬਿਮਾਰੀ ਆ, ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ ਪਹਿਲਾਂ। ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਇਹ ਬਿਮਾਰੀ ਆ ਪੂਰੇ ਵਰਲਡ ਦੇ ਵਿੱਚ ਇੰਨੀ ਕੁ ਜ਼ਿਆਦਾ ਵੱਧਦੀ ਜਾ ਚੁੱਕੀ ਆ। ਆਪਾਂ ਦੇਖ ਰਹੇ ਹਾਂ ਹਸਪਤਾਲਾਂ ਦੇ ਵਿੱਚ ਜਿੱਦਾਂ ਪਹਿਲਾਂ ਟੀਬੀ ਦੀਆਂ ਵਾਰਡਾਂ ਵੱਖਰੀਆਂ ਬਣਦੀਆਂ ਹੁੰਦੀਆਂ ਸੀ, ਉਸੇ ਤਰ੍ਹਾਂ ਕੈਂਸਰ ਦੀਆਂ ਵਾਰਡਾਂ ਵੱਖਰੀਆਂ ਬਣ ਰਹੀਆਂ। ਨਵੇਂ ਨਵੇਂ ਵੱਡੇ ਵੱਡੇ ਹਸਪਤਾਲ ਜਿਹੜੇ ਕੈਂਸਰ ਦੇ ਆ ਉਹ ਬਣ ਰਹੇ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਜੀ, ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਦੇ ਨਾਲ ਪੰਜ ਸਾਲ ਪਲੱਸ ਸਮਾਂ ਹੋ ਚੱਲਿਆ ਆਪਾਂ ਨੂੰ ਇਸ ਬਿਮਾਰੀ ਤੇ ਕੰਮ ਕਰਦਿਆਂ ਨੂੰ। ਬੜੇ ਸੋਹਣੇ ਰਿਜ਼ਲਟ ਆ ਰਹੇ ਆ। ਮੈਂ ਇੱਕ ਵੀਡੀਓ ਬੋਲਦਾ ਹੁੰਨਾ, ਮੈਨੂੰ ਵੀ ਪਤਾ ਜੇ ਸੌ ਪੇਸ਼ੈਂਟ ਦਵਾਈ ਲੈਣ ਆਉਂਦਾ, ਉਹਦੇ ਵਿੱਚੋਂ ਨੱਬੇ ਪੇਸ਼ੈਂਟ ਉਹ ਆਉਂਦੇ ਆ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ। ਦਸ ਪੇਸ਼ੈਂਟ ਇਦਾਂ ਦੇ ਆਉਂਦੇ ਆ ਜਿਹਨੂੰ ਪਹਿਲੀ, ਦੂਜੀ ਜਾਂ ਤੀਜੀ ਸਟੇਜ ਤੇ ਪਤਾ ਲੱਗ ਜਾਂਦਾ, ਤੇ ਜਿਹੜੇ ਨੱਬੇ ਮਰੀਜ਼ ਆਉਂਦੇ ਆ ਸੌ ਚੋਂ, ਉਹ ਉਹ ਆਉਂਦੇ ਆ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ। ਮੇਰਾ ਮਕਸਦ ਹੁੰਦਾ ਹਰ ਵਾਰੀ ਜਿਹੜੀ ਵੀ ਕੋਈ ਮਰੀਜ਼ ਦੀ ਸਟੋਰੀ ਆ, ਸੱਚੀ ਜਾਣਕਾਰੀ ਆ, ਤੁਹਾਡੇ ਨਾਲ ਸਾਂਝੀ ਕਰੀਏ। ਜਿਹੜੇ ਪੇਸ਼ੈਂਟ ਦਵਾਈ ਲੈਣ ਆਉਂਦੇ ਆ, ਉਹ ਵੀ ਮੇਰਾ ਮਕਸਦ ਹੁੰਦਾ ਵੀ ਉਹਨਾਂ ਨੂੰ ਸੱਚਾਈ ਦੱਸ ਕੇ ਦਵਾਈ ਖਵਾਈ ਜਾਵੇ। ਜਿਹੜੇ ਸਵਾਸ ਆ ਉਹ ਗੁਰੂ ਸਾਹਿਬ ਦੇ ਹੱਥ ਦੇ ਵਿੱਚ ਆ। ਮੇਰੇ ਕੋਲ ਉਹ ਕੰਮ ਨਹੀਂ ਹੈਗਾ ਕਿਸੇ ਨੂੰ ਝੂਠ ਬੋਲ ਕੇ ਦਵਾਈ ਖਵਾਈਏ। ਹਰੇਕ ਬੰਦੇ ਨੂੰ ਦੱਸਿਆ ਜਾਂਦਾ ਕਿ ਵੀਰੇ ਇੰਨੀ ਕੁ ਬਿਮਾਰੀ ਹੈਗੀ ਆ, ਦਵਾਈ ਖਾਣੀ ਨਹੀਂ ਖਾਣੀ ਤੇਰੀ ਮਰਜ਼ੀ ਆ, ਹਨਾ। ਗਾਂਹ ਭਰੋਸਾ, ਇੱਕ ਵਿਸ਼ਵਾਸ। ਬਹੁਤ ਸਾਰੇ ਸਾਡੇ ਵੀਰ ਭਰਾ ਇਦਾਂ ਦੇ ਹੈਗੇ ਆ ਜਿਹੜੇ ਪੂਰੇ ਵਰਲਡ ਦੇ ਵਿੱਚ ਦਵਾਈਆਂ ਦਾ, ਆਯੁਰਵੈਦ ਦਵਾਈਆਂ ਦਾ, ਦੇਸੀ ਹੋਮੋਪੈਥੀ ਜਿਹੜਾ ਦਵਾਈਆਂ ਦਾ ਕੰਮ ਕਰਦੇ ਆ। ਪਰ ਸਾਡਾ ਇੱਕ ਪ੍ਰੋਸੈਸ ਇਹ ਆ, ਅਗਲੇ ਨੂੰ ਸੱਚ ਦੱਸ ਕੇ ਦਵਾਈ ਦੇਣੀ ਆ। ਜੇਕਰ ਆਪਣੇ ਵੀ ਪਰਿਵਾਰ ਦੇ ਵਿੱਚ ਕਿਸੇ ਨੂੰ ਕੈਂਸਰ ਦੀ, ਸ਼ੂਗਰ ਦੀ, ਜਾਂ ਕੋਈ ਸਾਡਾ ਵੀਰ ਭੈਣ ਭਰਾ ਨਸ਼ਾ ਕਰਦਾ, ਮਾਈਗ੍ਰੇਨ, ਡਿਪਰੈਸ਼ਨ ਆ, ਜਾਂ ਕਿਸੇ ਨੂੰ ਥਾਇਰਾਇਡ ਆ, ਹਨਾ, ਇੱਦਾਂ ਦੀ ਸਮੱਸਿਆ ਹੈਗੀ ਆ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਦਵਾਈ ਲਿਜਾ ਸਕਦੇ ਆ। ਜੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਦਵਾਈ ਵੀ ਮੰਗਵਾ ਸਕਦੇ ਆ। ਮੋਬਾਈਲ ਨੰਬਰ ਜਿਹੜਾ ਸਾਡਾ ਹੈਗਾ ਸੱਤ ਸੱਤ ਇੱਕ ਜ਼ੀਰੋ ਇੱਕ ਜ਼ੀਰੋ ਇਕ ਇੱਕ ਚਾਰ ਚੁਹੱਤਰ। ਦਵਾਈ ਲੈਣ ਆਉਣ ਦਾ ਜਿਹੜਾ ਸਥਾਨ ਤੇ ਸਮਾਂ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਜੇ ਫੋਨ ਵੀ ਕਰਨਾ ਨੌ ਤੋਂ ਲੈ ਕੇ ਚਾਰ ਵਜੇ ਤੱਕ। Pind Arayian wala kalan, ਸ਼ਹਿਰ Faridkot ਆ। Faridkot ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ ਪਿਪਲੀ ਆਉਂਦਾ, ਪਿਪਲੀ ਤੋਂ ਦੋ ਕਿਲੋਮੀਟਰ ਸ਼ਿਵਦੇ ਵਾਲੇ ਪਾਸੇ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ। ਠੀਕ ਹੈ ਜੀ। ਮੇਰਾ ਮਕਸਦ ਹੁੰਦਾ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰੀਏ, ਤਾਂ ਜੋ ਆਪਣੇ ਕਿਸੇ ਵੀ ਪਰਿਵਾਰ ਦੇ ਵਿੱਚ, ਪਹਿਲੀ ਗੱਲ ਤਾਂ ਰੱਬ ਸੁੱਖ ਸ਼ਾਂਤੀ ਰੱਖੇ, ਹਨਾ, ਕਿਸੇ ਦੇ ਪਰਿਵਾਰ ਦੇ ਵਿੱਚ ਇਹ ਜਿਹੜੀ ਨਾਮੁਰਾਦ ਬਿਮਾਰੀ ਹੈ ਨਾ ਆਵੇ। ਜੇਕਰ ਫਿਰ ਵੀ ਸਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਸੱਜਣ ਮਿੱਤਰ ਨੂੰ ਜਾਂ ਸਾਡੇ ਕਿਸੇ ਫੈਮਿਲੀ ਮੈਂਬਰ ਨੂੰ ਇਦਾਂ ਦੀ ਸਮੱਸਿਆ ਆਈ ਆ, ਤਾਂ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਇੱਕ ਵਾਰੀ ਦਵਾਈ ਦਾ ਇਸਤੇਮਾਲ ਜ਼ਰੂਰ ਕਰੋ। ਇਹ ਆਪਣੀ ਦਵਾਈ ਆ, ਸਾਰੀ ਆਯੁਰਵੈਦ ਦਵਾਈ ਆ, ਸਾਰੀਆਂ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਮੈਂ ਵੀਡੀਓ ਦੇ ਵਿੱਚ, ਹਰ ਵੀਡੀਓ ਦੇ ਵਿੱਚ ਇਹੀ ਗੱਲ ਬੋਲਦਾ ਹੁੰਦਾ, ਸਾਡੀ ਕੋਈ ਵੀ ਦਵਾਈ ਆ, ਕਿਸੇ ਵੀ ਤਰ੍ਹਾਂ ਦੀ ਆ, ਕਿਸੇ ਵੀ ਬਿਮਾਰੀ ਦੀ ਆ, ਤੁਸੀਂ ਇਹਨੂੰ ਲੈਬ ਟੈਸਟਡ ਕਰਾ ਸਕਦੇ ਆ। ਇਹਦੇ 'ਚ ਕੋਈ ਵੀ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਇਦਾਂ ਦਾ ਕੁਝ ਨਹੀਂ ਹੈਗਾ। ਇਹ ਪਿਓਰ ਜੜੀਆਂ ਬੂਟੀਆਂ ਜਿਹੜੀਆਂ ਸਾਡੇ ਦਾਦੇ ਪੜਦਾਦੇ ਖਾਂਦੇ ਸੀ, ਇਹ ਸਾਰੀਆਂ ਘਰੇ ਆਪ ਤਿਆਰ ਕੀਤੀਆਂ ਹੋਈਆਂ ਦਵਾਈਆਂ। ਇਹ ਕਿਸੇ ਫੈਕਟਰੀ ਤੋਂ ਮੰਗਾਈਆਂ ਹੋਈਆਂ ਦਵਾਈਆਂ ਨਹੀਂ ਹੈਗੀਆਂ, ਸਾਰੀਆਂ ਆਪ ਤਿਆਰ ਕੀਤੀਆਂ।
ਇਸ ਵਾਰੀ ਮੇਰੇ ਨਾਲ ਇੱਕ ਭੈਣ ਜੀ ਬੈਠੇ ਆ, ਮੈਂ ਗੱਲ ਕਰੂੰਗਾ, ਪਿੰਡ ਪੁੱਛੂੰਗਾ, ਸ਼ਹਿਰ ਪੁੱਛੂੰਗਾ, ਬਿਮਾਰੀ ਕਿਹਨੂੰ ਸੀ ਉਹ ਪੁੱਛੂੰਗਾ। ਜੇਕਰ ਤੁਹਾਨੂੰ ਲੱਗਦਾ ਵੀ ਮੇਰੇ ਕੋਲ ਆਉਣ ਤੋਂ ਪਹਿਲਾਂ ਮੈਂ ਮਰੀਜ਼ ਦਾ ਨਾਮ ਪਤਾ ਦੱਸੂੰਗਾ, ਤੁਸੀਂ ਪਿੰਡ ਜਾ ਕੇ ਪਿੰਡ ਘਰਦਿਆਂ ਨੂੰ ਮਿਲ ਕੇ ਰਿਪੋਰਟਾਂ ਵੀ ਵੇਖ ਸਕਦੇ ਆ, ਹਨਾ, ਉਹਨਾਂ ਦੇ ਘਰੇ ਵੀ ਜਾ ਕੇ ਵੇਖ ਸਕਦੇ ਆ ਕਿ ਵਾਕਈ ਦਵਾਈ ਨਾਲ ਰਿਜ਼ਲਟ ਮਿਲਿਆ ਜਾਂ ਇੱਕ ਗੱਲਾਂ ਜਾਂ ਵੈਸੇ ਇਦਾਂ ਵੀ ਆ, ਹਨਾ। ਇੱਕ ਜਦੋਂ ਵੀਡੀਓ ਪਾਉਣੇ ਹੁੰਦੇ ਨਾ, ਕਈ ਵਿੱਚ ਇਦਾਂ ਦੇ ਇਨਸਾਨ ਵੀ ਹੈਗੇ ਆ, ਮੈਂ ਹੁਣ ਉਹਨਾਂ ਨੂੰ ਕੀ ਕਵਾਂ, ਮਨ ਬੁੱਧੀ ਕਵਾਂ ਜਾਂ ਕੀ ਕਵਾਂ ਉਹਨਾਂ ਨੂੰ ਮੈਂ, ਉਹ ਕਈ ਵਾਰੀ ਨਾ ਉਹ ਥੱਲੇ ਕਮੈਂਟ ਕਰ ਦਿੰਦੇ ਹੁੰਦੇ ਆ ਕਿ ਜਿਹੜੇ ਕੈਮਰੇ ਅੱਗੇ ਬੈਠੇ ਆ ਝੂਠ ਬੋਲ ਰਹੇ ਆ, ਇਹਨਾਂ ਨੂੰ ਕਿੰਨੇ ਪੈਸੇ ਦਿੱਤੇ ਆ। ਉਹਨਾਂ ਵੀਰਾਂ ਨੂੰ ਸਵਾਲ ਇੱਕ ਜਵਾਬ ਆ ਮੇਰਾ, ਸੌਰੀ ਸਵਾਲ ਦਾ, ਵੀ ਤੁਸੀਂ ਮੇਰੇ ਕੈਮਰੇ ਅੱਗੇ ਬੈਠ ਕੇ ਪਹਿਲੀ ਗੱਲ ਤਾਂ ਦੱਸੋ ਵੀਡੀਓ ਬਣਾਉਣ ਦੇ ਕਿੰਨੇ ਪੈਸੇ ਲਓਗੇ, ਜਦੋਂ ਮੈਨੂੰ ਕਹਿੰਦੇ ਹੁੰਦੇ ਆ, ਹਨਾ। ਫਿਰ ਤੁਸੀਂ ਕਮਲਿਓ ਰੱਬ ਤੋਂ ਡਰੋ, ਕੀ ਕਹੋਗੇ ਤੁਹਾਡੇ ਪਰਿਵਾਰ 'ਚ ਕਿਹੜੇ ਬੰਦੇ ਨੂੰ ਕੈਂਸਰ ਆ? ਸਾਡੇ ਬਜ਼ੁਰਗ ਨਾਂ ਲੈਣ ਤੋਂ ਗੁਰੇਜ਼ ਕਰਦੇ ਸੀਗੇ, ਹੈਂ, ਵੀ ਉਹਨਾਂ ਨੂੰ ਸ਼ਰਮ ਦਾ ਘਾਟਾ ਇੱਕ। ਉਹਨਾਂ ਨੂੰ ਮੇਰਾ ਜਵਾਬ ਆ ਇਹ ਵੀ ਜੇ ਉਹਨਾਂ ਨੂੰ ਲੱਗੇ ਤਾਂ ਮੇਰਾ ਨੰਬਰ ਥੱਲੇ ਦਿੱਤਾ ਹੋਇਆ, ਮੇਰੇ ਨਾਲ ਫੋਨ ਕਰਕੇ ਕੈਮਰੇ ਮੂਹਰੇ ਬਹਿ ਕੇ ਉਹ ਵੀ ਵੀਡੀਓ ਬਣਾ ਸਕਦੇ ਆ, ਠੀਕ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਸ਼ਰਮ ਦਾ ਘਾਟਾ ਹੋਣਾ ਚਾਹੀਦਾ ਇਸ ਚੀਜ਼ ਦਾ। ਤੇ ਇਸ ਵਾਰ ਮੇਰੇ ਨਾਲ ਇੱਕ ਭੈਣ ਜੀ ਬੈਠੇ ਆ, ਮੈਂ ਇਹਨਾਂ ਨਾਲ ਜਾਣਕਾਰੀ ਸਾਂਝੀ ਕਰੂੰਗਾ, ਤੁਹਾਡੇ ਨਾਲ ਜੋ ਵੀ ਗੱਲਬਾਤ ਆ ਮੈਂ ਸਾਰੀ ਸ਼ੇਅਰ ਕਰੂੰਗਾ। ਸਤਿ ਸ਼੍ਰੀ ਅਕਾਲ ਭੈਣ ਜੀ, ਥੋੜਾ ਜਿਹਾ ਉੱਚੀ ਬੋਲਿਓ ਜੋ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਪਰਮਜੀਤ ਕੌਰ।
ਪਰਮਜੀਤ ਕੌਰ। ਆਪਣੇ ਪਰਿਵਾਰ ਦੇ ਵਿੱਚ ਜਿਹੜੀ ਕੈਂਸਰ ਦੀ ਬਿਮਾਰੀ ਸੀ, ਇਹ ਨਾਮਰਾਦ ਬਿਮਾਰੀ ਸੀ, ਪਰਿਵਾਰ ਦੇ ਵਿੱਚ ਕਿਹੜੇ ਇਨਸਾਨ ਨੂੰ ਸੀ?
ਸਰ, ਮੇਰੇ ਫਾਦਰ ਸਾਹਿਬ ਨੂੰ।
ਤੁਹਾਡੇ ਪਿਤਾ ਜੀ ਨੂੰ ਸੀਗੀ, ਹਨਾ?
ਹਾਂਜੀ ਸਰ।
ਤੇ ਕਿੰਨਾ ਟਾਈਮ ਹੋ ਗਿਆ ਜਿਹੜੀ ਆਪਣੀ ਦਵਾਈ ਚੱਲਦਿਆਂ ਨੂੰ?
ਸਰ, ਇਹ ਦਵਾਈ ਦੋ ਅਗਸਤ ਤੋਂ ਸ਼ੁਰੂ ਹੋਈ ਹੈ।
ਦੋ। ਜਦੋਂ ਦਵਾਈ ਲੈਣ ਆਏ ਸੀ, ਪਿਤਾ ਜੀ ਨੂੰ ਜਿਹੜੀ ਸਮੱਸਿਆ ਸੀ ਸਰੀਰ ਦੇ ਕਿੰਨੇ ਕੁ ਹਿੱਸੇ 'ਚ ਸੀ?
ਸਰ, ਬਹੁਤ ਜ਼ਿਆਦਾ ਸੀਰੀਅਸ ਸੀ, ਪੀਜੀਆਈ ਗਏ ਸੀਗੇ ਸਰ, ਉਹਨਾਂ ਨੇ ਜਵਾਬ ਦਿੱਤਾ ਹੋਇਆ ਸੀਗਾ।
ਜੀ।
ਉਹਨਾਂ ਦੇ ਛਾਤੀ 'ਚ ਵੀ ਸਾਰਾ ਫੈਲ ਗਿਆ ਸੀਗਾ, ਪਿੱਛੇ ਉਹਨਾਂ ਦੀ ਰੀੜ੍ਹ ਦੀ ਹੱਡੀ 'ਚ ਵੀ ਚਲੇ ਗਿਆ ਸੀਗਾ।
ਹਾਂ, ਲੀਵਰ 'ਚ ਵੀ ਆ ਗਿਆ ਸੀ, ਪੇਟ 'ਚ ਵੀ ਫੈਲ ਗਿਆ ਸੀ ਜੀ।
ਹਾਂਜੀ, ਲੀਵਰ 'ਚ ਵੀ ਹੈਗੇ ਸਰ, ਬੈੱਡ ਤੇ ਸੀਗੇ ਤੇ ਬਿਲਕੁਲ ਜ਼ਿਆਦਾ ਸੀਰੀਅਸ ਸੀਗੇ, ਬਿਲਕੁਲ ਕੁਝ ਖਾਂਦੇ ਪੀਂਦੇ ਨਹੀਂ ਸੀਗੇ।
ਕੀਮੋ ਲੱਗੀਆਂ ਸੀ?
ਹਾਂਜੀ ਸਰ, ਕੀਮੋ ਲੱਗੀਆਂ, ਪੀਜੀਆਈ ਤੋਂ ਸਾਨੂੰ ਜਵਾਬ ਮਿਲਿਆ ਹੋਇਆ ਸੀ।
ਪੀਜੀਆਈ ਤੋਂ ਜਵਾਬ ਮਿਲ ਗਿਆ ਸੀਗਾ।
ਹਾਂਜੀ ਸਰ, ਜਵਾਬ ਮਿਲਿਆ ਸੀ।
ਅੱਛਾ, ਹੁਣ ਆਪਾਂ ਪੈਟ ਸਕੈਨ ਕਰਾਈ ਆ, ਜੋ ਸੱਚਾਈ ਆ, ਜੋ ਹਕੀਕਤ ਆ, ਉਹ ਕੈਮਰੇ ਦੇ ਸਾਹਮਣੇ ਆਪਾਂ ਸੱਚੀ ਜਾਣਕਾਰੀ ਦੱਸਣੀ ਆ, ਰਿਪੋਰਟ 'ਚ ਕੀ ਆਇਆ ਤੇ ਅੱਠ ਮਹੀਨੇ ਦਵਾਈ ਖਾ ਕੇ ਸਾਨੂੰ ਕੀ ਰਿਜ਼ਲਟ ਮਿਲਿਆ।
ਹਾਂਜੀ ਸਰ। ਹਾਂਜੀ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮਾਲਕ ਦੀ ਕਿਰਪਾ ਦੇ ਨਾਲ ਮੇਰੇ ਫਾਦਰ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਸੀਗੇ, ਉਹਨਾਂ ਨੂੰ ਜਾਣੀ ਕਿ ਪੀਜੀਆਈ ਤੋਂ ਜਵਾਬ ਜਵਾਬ ਮਿਲਿਆ ਹੋਇਆ ਸੀ। ਹੁਣ ਇਸ ਟਾਈਮ ਬਿਲਕੁਲ ਠੀਕ ਆ, ਪੈਟ ਸਕੈਨ ਬਿਲਕੁਲ ਸਹੀ ਆਈ ਹੈ, ਕਲੀਅਰ ਆ।
ਜੀ।
ਉਸ ਟਾਈਮ ਉਹਨਾਂ ਨੂੰ ਬੈੱਡ ਤੇ ਸੀਗੇ, ਕੁਛ ਖਾਂਦੇ ਪੀਂਦੇ ਨਹੀਂ ਸੀਗੇ ਤੇ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਉਹਨਾਂ ਦੇ, ਸਾਰੀ ਬਾਡੀ 'ਚ ਹੀ ਫੈਲ ਗਿਆ ਸੀਗਾ ਤੇ ਪਿੱਛੇ ਰੀੜ੍ਹ ਦੀ ਹੱਡੀ 'ਚ ਵੀ ਬੋਨ ਵੀ ਹੋ ਗਿਆ ਸੀਗਾ।
ਜਿਹੜੇ ਵੀਰ ਭੈਣ ਭਰਾ ਆਪਣੀ ਵੀਡੀਓ ਦੇਖ ਰਹੇ ਆ, ਕਿਉਂਕਿ ਆਪਣੀ ਜਿਹੜੀ ਵੀਡੀਓ ਹੈ ਲੱਖਾਂ ਲੋਕਾਂ ਨੇ ਦੇਖਣੀ ਆ, ਆਪਾਂ ਜਿਨ੍ਹਾਂ ਦੇ ਘਰੇ ਇਹ ਸਮੱਸਿਆ ਹੈ, ਮੈਡੀਕਲ ਇਲਾਜ ਕਰਾ ਰਹੇ ਆ, ਉਹਨਾਂ ਨੂੰ ਆਪਾਂ ਕੀ ਸੁਨੇਹਾ ਦੇਣਾ ਚਾਹਾਂਗੇ?
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ, ਉਹਨਾਂ ਨੂੰ ਮੈਂ ਮੈਸੇਜ ਇਹ ਦਿੰਦੀ ਆ ਕਿ ਤੁਸੀਂ ਅੰਗਰੇਜ਼ੀ ਦਵਾਈਆਂ ਨਾ ਖਾਓ, ਇਹ ਦਵਾਈ ਸਾਨੂੰ ਬਹੁਤ ਬੈਨੀਫਿਟ ਬੈਠੀ ਆ, ਤੁਸੀਂ ਇੱਥੇ ਆਓ ਤੇ ਆਪਣਾ ਇਲਾਜ ਕਰਾਓ, ਆਪਣੀ ਜ਼ਿੰਦਗੀ ਦਾ ਜਾਣੀ ਕਿ ਸਰ ਸਭ ਤੋਂ ਵੱਡਾ ਫਾਇਦਾ ਇੱਥੇ ਮਿਲਣਾ ਆ, ਇੱਥੇ ਆਓ।
ਤੁਹਾਡਾ ਪਿੰਡ ਕਿਹੜਾ ਸੀਗਾ?
ਪਰਮਾਤਮਾ।
ਸਰ, ਮੇਰਾ ਪਿੰਡ ਹੈਗਾ ਉਮਰੇਵਾਲ।
ਨਹੀਂ, ਮਰੀਜ਼ ਮਰੀਜ਼ ਦਾ ਪਿੰਡ।
ਮਰੀਜ਼ ਦਾ ਪਿੰਡ ਹੈਗਾ ਨਾਹਲ।
ਨਾਹਲ।
ਹਾਂਜੀ, ਲੋਹੀਆਂ ਦੇ ਲਾਗੇ ਸਰ।
ਲੋਹੀਆਂ ਦੇ ਕੋਲ ਆ।
ਹਾਂਜੀ
ਦੋਸਤੋ, ਮਰੀਜ਼ ਦਾ ਪਿੰਡ ਵੀ ਦੱਸਤਾ। ਮਰੀਜ਼ ਦਾ ਨਾਂ ਕੀ ਸੀ ਆਪਣੇ ਦਾ?
ਮਰੀਜ਼ ਦਾ ਨਾਮ ਸਰ ਗੁਰਦੇਵ ਸਿੰਘ।
ਗੁਰਦੇਵ ਸਿੰਘ, ਠੀਕ ਹੈ।
ਹਾਂਜੀ।
ਇਹ ਮੈਂ ਨਾਂ ਤਾਂ ਦੱਸਿਆ, ਕਈ ਵਾਰੀ ਜੇ ਤੁਸੀਂ ਕੋਈ ਜਾ ਕੇ ਦੇਖਣਾ ਹੋਵੇ ਮਰੀਜ਼, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਣਾ ਹੋਵੇ, ਰਿਪੋਰਟਾਂ ਦੇਖਣੀਆਂ ਹੋਣ, ਹਨਾ, ਤੁਸੀਂ ਜਾ ਕੇ ਤੇ ਉਹ ਜਾ ਕੇ ਦੇਖ ਸਕਦੇ ਆ।
ਹਾਂਜੀ ਸਰ, ਹਾਂਜੀ, ਸਭ ਕੁਝ ਦੇਖ ਸਕਦੇ ਸਰ।
ਦੋ ਠੀਕ ਹੋਏ ਆ,
ਸਰ, ਦੋ ਠੀਕ ਹੋਏ ਸਾਡੇ
ਹਾਂਜੀ।
ਦੋ ਠੀਕ ਹੋਏ। ਮਾਸੀ ਦੇ ਮੁੰਡੇ ਨੂੰ ਅਸੀਂ ਦੱਸਿਆ, ਮੈਂ ਦੱਸਿਆ
ਪੇਸ਼ੈਂਟ ਇੱਥੋਂ ਹੀ, ਉਹਨਾਂ ਨੂੰ ਅਸੀਂ ਇੱਥੇ ਭੇਜਿਆ ਸੀਗਾ।
ਅੱਛਾ, ਤੁਹਾਡੇ ਪਹਿਲਾਂ ਮਾਸੀ ਦੇ ਬੇਟੇ ਨੂੰ ਵੀ ਸਮੱਸਿਆ ਸੀ?
ਤੇ ਮਾਸੀ
ਬਾਅਦ ਚ ਹੋਇਆ ਸਰ ਉਹਨਾਂ ਨੂੰ।
ਬਾਅਦ ਚ ਬਾਅਦ ਚ ਉਹਨਾਂ ਨੂੰ ਇੰਗਲੈਂਡ ਦੇ ਵਿੱਚੋਂ ਜਹਾਜ਼ ਦੇ ਵਿੱਚ ਪਾ ਕੇ ਲਿਆਏ ਸੀਗੇ।
ਸਰ, ਉਹਨਾਂ ਨੂੰ ਜਵਾਬ ਮਿਲਿਆ ਹੋਇਆ ਸੀ ਉੱਥੋਂ।
ਅ ਇੱਕ ਮਿੰਟ, ਇਹ ਆ ਹੱਥ 'ਚ ਫੜ ਕੇ ਬੋਲੇ ਜਾਓ। ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੋਗੇ ਤੁਸੀਂ?
ਏਦਾਂ
ਹਾਂ, ਫੜ ਲਓ, ਕੋਈ ਨਹੀਂ, ਹੱਥ 'ਚ ਵੈਸੇ ਹੀ ਫੜ ਲਓ।
ਉਹਨਾਂ ਮੇਰੀ ਮਾਸੀ ਦੇ ਮੁੰਡੇ ਨੂੰ ਸੀਗਾ ਤੇ ਉਹ ਬਹੁਤ ਜ਼ਿਆਦਾ ਸੀਰੀਅਸ ਸੀਗੇ ਤੇ ਉਹਨਾਂ ਨੂੰ ਜਹਾਜ਼ ਦੇ ਵਿੱਚ ਜਿੱਦਾਂ ਪਾ ਕੇ ਲਿਆਂਦਾ ਸੀਗਾ।
ਜੀ ਜੀ। ਇੰਗਲੈਂਡ ਤੋਂ ਇੱਥੇ ਲੈ ਕੇ ਆਏ ਸੀ?
ਹਾਂਜੀ।
ਅੱਛਾ।
ਫਿਰ ਜਦੋਂ ਜਹਾਜ਼ ਦੇ ਵਿੱਚ ਪਾਤਾ ਤਾਂ ਜ਼ਿਆਦਾ ਹੋ ਗਿਆ ਉਹ, ਜ਼ਿਆਦਾ ਹੋ ਗਿਆ ਤਾਂ ਦੋ ਤਿੰਨ ਦਿਨ ਫਿਰ ਰੱਖ ਲਿਆ ਉਹਨਾਂ ਨੇ।
ਓਕੇ। ਜੀ।
ਰੱਖ ਕੇ ਤੇ ਉਦੋਂ ਬਾਅਦ ਚ ਫਿਰ ਜਿੱਦਾਂ ਉਹ ਕਹਿਣ ਲੱਗੇ ਕਿ ਇਹਨੂੰ ਇੱਥੇ ਕੁਛ ਹੋ ਜਾਣਾ ਆ ਤੇ ਇਹਨੂੰ ਆਪਾਂ ਲੈ ਹੀ ਚੱਲੀਏ ਇੰਡੀਆ।
ਜੀ ਜੀ।
ਤੇ ਫਿਰ ਉਹਦੇ ਬੇਟੇ ਨੇ ਲੈ ਆਂਦਾ ਇੰਡੀਆ।
ਜੀ।
ਇੰਡੀਆ ਲਿਆਂਦੇ ਨੂੰ ਪੰਦਰਾਂ ਕੁ ਦਿਨ ਹੋਏ ਸੀਗੇ ਤੇ ਉਦੋਂ ਬਾਅਦ ਦੇ ਵਿੱਚ ਫਿਰ ਮੈਂ ਗਈ ਪਤਾ ਲੈਣ।
ਜੀ। ਜੀ।
ਮੈਂ ਪਤਾ ਲੈਣ ਗਈ ਤੇ ਮੈਂ ਕਿਹਾ ਵੀ ਤੁਸੀਂ ਏਦਾਂ ਕਰੋ ਵੀ ਉੱਥੇ ਪਹੁੰਚੋ ਤੇ ਤੁਸੀਂ ਉੱਥੋਂ ਦਵਾਈ ਸ਼ੁਰੂ ਕਰੋ।
ਜੀ ਜੀ।
ਤਾਂ ਉਹ ਉੱਥੋਂ ਤੁਹਾਡੇ ਕੋਲੋਂ ਇੱਥੋਂ ਦਵਾਈ ਸ਼ੁਰੂ ਚੱਲਦੀ ਆ ਉਹਦੀ ਵੀ, ਤੇ ਉਹ ਸਾਡੀ ਦਵਾਈ ਤੋਂ ਬਾਅਦ ਚ ਉਹਨਾਂ ਦੀ ਸ਼ੁਰੂ ਹੋਈ ਆ ਦਵਾਈ।
ਜੀ। ਉਹਨਾਂ ਦਾ ਕੀ ਹਾਲ ਆ ਹੁਣ?
ਉਹ ਤੀਜੀ ਸਟੇਜ
ਬਿਲਕੁਲ ਠੀਕ ਸਰ,
ਅੱਛਾ ਅੱਛਾ,
ਤੇ ਸੀਗੇ ਤੇ ਜਿਹੜਾ ਹੁਣ ਉਹਨਾਂ ਨੇ ਕਰਾਇਆ ਆ ਆਹ ਸਕੈਨ ਕਰਾਈ ਆ ਤੇ ਉਹ ਠੀਕ।
ਸਕੈਨ ਕਰਾਈ ਆ ਜੀ, ਓਕੇ।
ਬਿਲਕੁਲ ਠੀਕ ਆ ਸਰ। ਹਾਂਜੀ
ਕਿੰਨੇ ਮਰੀਜ਼ ਠੀਕ ਹੋਏ ਆ ਤੁਹਾਡੇ ਏਰੀਏ ਦੇ ਮੇਰੇ ਕੋਲ?
ਮੇਰੇ ਕਹਿਣ ਦੇ ਵਿੱਚ ਤਾਂ ਜਿੱਦਾਂ ਇੱਕ ਅਸੀਂ ਆ ਤੇ ਇੱਕ ਮੇਰੀ ਮਾਸੀ ਦਾ ਮੁੰਡਾ ਆ।
ਅੱਛਾ। ਅੱਛਾ।
ਬਾਕੀ ਮੈਂ ਜਿੱਦਾਂ ਅਸੀਂ ਸ਼ਹਿਰ ਗਈਆਂ ਸੀਗੀਆਂ ਲੋਹੀਆਂ, ਉੱਥੇ ਦੋ ਕੁ ਬੁੜੀਆਂ ਮੈਨੂੰ ਟੱਕਰੀਆਂ ਵੀ ਉਹ ਵੀ ਏਦਾਂ ਮਾਣਕ ਦੀਆਂ ਸੀ।
ਜੀ। ਅੱਛਾ, ਨਲ ਮਾਨਕ ਦੇ।
ਉਹਨਾਂ ਉਹ ਏਦਾਂ ਡਾਕਟਰਾਂ ਕੋਲ ਗੱਲਾਂ ਕਰਨ ਲੱਗ ਪੈਂਦੀਆਂ ਆ।
ਜੀ।
ਉਹਨਾਂ ਨੇ ਦੋ ਕੁ ਗੱਲਾਂ ਹੀ ਇੱਦਾਂ ਕੀਤੀਆਂ ਤੇ ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਵੀ ਸਾਡਾ ਖੁਦ ਆਪਣਾ ਮਰੀਜ਼ ਸੀ।
ਜੀ।
ਤੇ ਕਹਿੰਦੀ ਆਹੋ ਸਾਡੇ ਵੀ, ਕਹਿੰਦੀ ਮਾਣਕ ਦੇ ਮਰੀਜ਼ ਠੀਕ ਹੋਏ।
ਜੀ।
ਹਾਂਜੀ,
ਚਲੋ,
ਸਰ, ਪਰਮਾਤਮਾ
ਹਾਂਜੀ, ਮਹਾਰਾਜ ਦੇ
ਸਵਾਸ ਰੱਬ ਦੇ ਹੱਥ 'ਚ ਆ।
ਬਹੁਤ ਬਹੁਤ
ਆਪਾਂ
ਹੱਥ ਆ, ਸੱਚੇ
ਮਿਹਰਬਾਨੀ,
ਤਾਂ ਦਵਾਈ ਦਿੱਤੀ ਆ, ਹਨਾ, ਆਪਾਂ ਦਵਾਈ ਦਿੱਤੀ ਆ, ਕਿਰਪਾ ਬਾਬਾ ਦੀਪ ਸਿੰਘ ਨੇ ਕੀਤੀ ਆ,
ਪਾਤਸ਼ਾਹ ਦੇ ਜੀ। ਹਾਂਜੀ ਹਾਂਜੀ, ਉਹਨਾਂ ਨੇ
ਕਿਰਪਾ
ਠੀਕ ਆ,
ਕੀਤੀ ਆ।
ਬਾਬਾ ਦੀਪ ਸਿੰਘ ਦੇ। ਹਾਂਜੀ, ਦਵਾ ਨਾ ਦਵਾਈ ਸਰ ਲੱਗ।
ਤੇ ਉਹਨਾਂ ਦੀ ਜੀ ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਆਪਣੇ ਮਰੀਜ਼ ਠੀਕ ਆ।
ਹਾਂਜੀ,
ਹਾਂਜੀ,
ਬਿਲਕੁਲ ਠੀਕ ਸਰ।
ਤੇ
ਤੁਹਾਡਾ
ਤੇ ਹੁੰਦੇ ਸੀ ਇਹਦੇ ਡੈਡੀ ਤਾਂ ਨਾ ਰੋਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਨਹੀਂ ਮੈਂ ਠੀਕ ਨਹੀਂ ਹੋਣਾ, ਮੈਂ ਠੀਕ ਨਹੀਂ ਹੋਣਾ।
ਓਕੇ,
ਤੇ ਅਸੀਂ ਵੀ ਆਸੇ-ਪਾਸੇ ਹੋ ਕੇ ਰੋ ਲੈਣਾ, ਅਸੀਂ ਕਹਿਣਾ ਵੀ ਚੱਲ ਤੇਰੇ ਸਾਹਮਣੇ ਕਾਹਤੋਂ ਰੋਣਾ, ਬਿਮਾਰੀ ਮਾੜੀ ਸੀ।
ਬਿਮਾਰੀ ਮਾੜੀ ਸੀਗੀ।
ਤੇ ਫਿਰ ਵੈਸੇ ਹੁਣ ਐਂ ਵਧੀਆ ਰੋਟੀ ਪਾਣੀ ਵੀ ਰੱਜ ਕੇ ਖਾਂਦੇ ਆ, ਤੁਰੇ ਵੀ ਫਿਰਦੇ ਆ, ਜਲੰਧਰ ਤਾਈਂ ਮੀਟਿੰਗਾਂ ਤੇ ਵੀ ਚੱਲ ਜਾਂਦੇ ਆ, ਕਿਸਾਨ ਬਣੇ ਹੋਏ।
ਹੂੰ। ਅੱਛਾ, ਯੂਨੀਅਨ ਦੇ ਵਿੱਚ।
ਪ੍ਰਧਾਨ। ਹਾਂਜੀ
ਹਾਂਜੀ ਹਾਂਜੀ,
ਚਲੋ ਠੀਕ ਹੈ ਜੀ। ਇੱਕ ਕਈ ਆਪਣੇ ਸ਼ਰਾਰਤੀ ਬੰਦੇ ਆ ਜਿਹੜੇ ਵਿੱਚ ਕਈ ਗਲਤ ਕਮੈਂਟ ਕਰਦੇ ਆ, ਉਹ ਕਹਿੰਦੇ ਜੀ ਇਹ ਦਵਾਈ 'ਚ ਕੁਛ ਨਹੀਂ ਹੈਗਾ ਜੀ, ਇਹ ਤਾਂ ਲੁੱਟ ਆ ਜੀ, ਇਹ ਤਾਂ ਪੈਸੇ ਇਕੱਠੇ ਕਰਦੇ ਆ ਜੀ।
ਸਾਡੇ ਵਾਸਤੇ ਤਾਂ ਰੱਬ
ਤੇ ਉਹਨਾਂ ਲੋਕਾਂ ਨੂੰ ਆਪਾਂ ਕੀ ਸੁਨੇਹਾ ਦੇਣਾ?
ਸਰ, ਉਹ ਬਿਲਕੁਲ ਗਲਤ ਉਹਨਾਂ ਦੀ ਸੋਚ ਆ। ਇਹ ਕਿਸੇ ਤੇ ਬਲੇਮ ਲਾਉਣ ਨਾਲ ਉਹ ਤੋਂ ਪਹਿਲਾਂ ਸੋਚੋ ਵੀ ਅਸੀਂ ਕੀ ਕਹਿ ਰਹੇ ਆ।
ਜੀ
ਸਾਡੇ ਵਾਸਤੇ ਬਿਲਕੁਲ ਸਹੀ ਆ, ਕੋਈ ਨਹੀਂ ਇਹ ਗਲਤ ਗੱਲ ਆ ਜਿਹੜਾ ਉਹ ਇਹ ਗਲਤ ਕਮੈਂਟ ਕਰਦੇ ਆ। ਸਾਨੂੰ ਆਰਾਮ ਆਇਆ, ਸਾਨੂੰ ਬਿਲਕੁਲ ਸਹੀ, ਜਾਣੀ ਕਿ ਰੱਬ ਵਾ ਪਰਮਾਤਮਾ ਸਾਡੇ ਵਾਸਤੇ।
ਚਲੋ
ਮਹਾਰਾਜ ਨੇ ਸਾਨੂੰ ਸੱਚੇ ਪਾਤਸ਼ਾਹ ਨੇ ਜ਼ਿੰਦਗੀ ਬਖਸ਼ੀ ਤੇ ਤੁਹਾਡੇ ਨਾਲ ਮੇਲ ਕਰਵਾਇਆ ਸੱਚੇ ਪਾਤਸ਼ਾਹ ਨੇ। ਸਰ, ਤੁਹਾਡਾ ਬਹੁਤ ਬਹੁਤ thank you ਪਰਮਾਤਮਾ।
ਠੀਕ ਹੈ ਜੀ। ਦੋਸਤੋ, ਪਰਿਵਾਰ ਦੇ ਮੈਂਬਰਾਂ ਦੇ ਨਾਲ ਇਹਨਾਂ ਦੇ ਤੁਹਾਡੇ ਹਸਬੈਂਡ ਨਾਲ ਨਾ, ਹਾਂ, ਇਹਨਾਂ ਦੇ ਘਰ ਦੇ ਠੀਕ ਹੋਏ ਆ ਤੇ ਇਹ ਉਹਨਾਂ ਦੀ ਬੇਟੀ ਆ ਤੇ ਜਗ੍ਹਾ ਇਹਨਾਂ ਦੇ ਰਿਸ਼ਤੇਦਾਰ ਵੀ ਜਿਹੜੇ ਉਹ ਵੀ ਠੀਕ ਹੋਏ ਆ ਹਨਾ, ਆਪਣੇ ਤੋਂ ਦਵਾਈ ਲੈ ਕੇ ਗਏ ਸੀਗੇ।
ਹਾਂਜੀ ਸਰ, ਰਿਸ਼ਤੇਦਾਰ ਵੀ ਠੀਕ ਹੋਏ।
ਤੇ ਬਾਕੀ ਸਵਾਸ ਪਰਮਾਤਮਾ ਦੇ ਹੱਥ 'ਚ ਆ। ਮੈਂ ਹਰੇਕ ਬੰਦੇ ਨੂੰ ਕਹਿੰਦਾ ਹੁੰਦਾ, ਆਪਾਂ ਕੋਈ ਰੱਬ ਨਹੀਂ ਹੈਗੇ, ਆਪਾਂ ਤਾਂ ਇੱਕ ਜਰੀਆ, ਜੇ ਰੱਬ ਨੇ ਸੇਵਾ ਲਾਈ ਆ ਤੇ ਆਪਾਂ ਤੁਹਾਡੀ ਹਾਜ਼ਰੀ 'ਚ ਬੈਠੇ ਆ ਤੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ, ਉਹਨਾਂ ਤੋਂ ਪਿਆਰ ਲੈ ਕੇ ਤੇ ਆਪਾਂ ਇਹ ਦਵਾਈ ਦੇ ਰਹੇ ਆ ਹਨਾ।
ਹਾਂਜੀ ਹਾਂਜੀ
ਤੇ ਅੱਗੇ ਬੰਦੇ ਦੀ ਕਿਸਮਤ ਵੀ ਬੰਦੇ ਨੂੰ ਕਿੰਨੇ ਟਾਈਮ 'ਚ ਰਿਜ਼ਲਟ ਮਿਲਣਾ, ਠੀਕ ਹੈ, ਉਹ ਬੰਦੇ ਦੀ ਤਕਦੀਰ ਤੇ ਡਿਪੈਂਡ ਆ।
ਹਾਂਜੀ ਸਰ,
ਤੇ ਜੇਕਰ ਤੁਹਾਨੂੰ ਸਾਡੇ ਜਿਹੜੇ ਕੰਮ ਆ, ਜਿਹੜੇ ਸਾਡੇ ਉਪਰਾਲੇ ਆ ਵਧੀਆ ਲੱਗਦੇ ਆ ਹਨਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਭੈਣ ਦੀ, ਕਿਸੇ ਭਰਾ ਦੀ, ਕਿਸੇ ਬਜ਼ੁਰਗ ਬਾਪੂ ਦੀ ਜਾਨ ਬਚ ਸਕਦੀ ਹੈ, ਠੀਕ ਹੈ। ਮੈਂ ਫਿਰ ਦੁਬਾਰਾ ਦੱਸ ਦਿੰਦਾ, ਜਿਹੜੀ ਆਪਾਂ ਦਵਾਈ ਦਿੰਦੇ ਆ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੈਂਸਰ ਦੀ ਸ਼ਿਕਾਇਤ ਆ, ਜਾਂ ਸਾਡੀਆਂ ਲੇਡੀਜ਼ ਦੇ ਬੱਚੇਦਾਨੀ ਜਾਂ ਛਾਤੀ 'ਚ ਗੰਢਾਂ ਬਣ ਜਾਂਦੀਆਂ, ਜਾਂ ਕਿਸੇ ਨੂੰ ਥਾਇਰਾਇਡ ਦੀ ਸਮੱਸਿਆ ਜਾਂ ਮਾਈਗ੍ਰੇਨ ਜਾਂ ਡਿਪਰੈਸ਼ਨ ਦੀ ਸਮੱਸਿਆ, ਕਿਸੇ ਨੂੰ ਸ਼ੂਗਰ ਦੀ ਸਮੱਸਿਆ, ਕੋਈ ਇੰਜੈਕਸ਼ਨ ਲੈ ਰਿਹਾ ਜਾਂ ਕੋਈ ਗੋਲੀ ਖਾ ਕੇ ਆਪਾਂ ਅੱਕ ਚੁੱਕੇ ਆ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜੇ ਕੋਈ ਸਾਡਾ ਵੀਰ ਭੈਣ ਭਰਾ ਨਸ਼ਾ ਕਰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਕਰਦਾ, ਦੋ ਤੋਂ ਤਿੰਨ ਮਹੀਨਿਆਂ ਦਾ ਸਾਡਾ ਪ੍ਰੋਸੈਸ ਹੁੰਦਾ ਦਵਾਈ ਦਾ, ਬੜਾ ਸੋਹਣਾ ਰਿਜ਼ਲਟ ਆ, ਗਰੰਟੀ ਨਾਲ ਰਿਜ਼ਲਟ ਮਿਲਦਾ ਨਸ਼ਾ ਛਡਾਉਣ ਦਾ ਵੀ, ਬੜਾ ਵਧੀਆ ਰਿਜ਼ਲਟ ਆ ਨਸ਼ੇ ਦੀ ਦਵਾਈ ਦਾ ਵੀ। ਤਾਂ ਇੱਦਾਂ ਜੇ ਕਿਸੇ ਨੂੰ ਪਰਿਵਾਰ ਦੇ ਵਿੱਚ ਇਹਨਾਂ ਬਿਮਾਰੀਆਂ ਦਾ ਜੇ ਕੋਈ ਸਾਡਾ ਬੰਦਾ ਮਰੀਜ਼ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਦਵਾਈ ਲਿਜਾ ਸਕਦੇ ਆ। ਦਵਾਈ ਲੈਣ ਆਉਣ ਦਾ ਸਮਾਂ ਚਾਰ ਦਿਨ, Faridkot ਦੇ ਨਾਲ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ, ਠੀਕ ਹੈ ਜੀ। ਤੁਸੀਂ ਉੱਥੇ ਆ ਕੇ ਸਵੇਰੇ ਨੌ ਤੋਂ ਤਿੰਨ ਦਵਾਈ ਲਿਜਾ ਸਕਦੇ ਆ। ਜੇ ਫੋਨ ਤੇ ਕੋਈ ਸੰਪਰਕ ਕਰਨਾ ਜਾਂ ਲੋਕੇਸ਼ਨ ਮੰਗਾਉਣੀ ਆ, ਨਹੀਂ ਸਮਝ ਲੱਗਦੀ ਵੀ ਅਸੀਂ ਆਉਣਾ, ਲੋਕੇਸ਼ਨ ਜੇ ਮੰਗਾਉਣੀ ਆ, ਮੇਰਾ ਨੰਬਰ ਨੋਟ ਕਰ ਲਓ, ਸੱਤ ਸੱਤ ਇੱਕ ਜ਼ੀਰੋ ਇੱਕ ਜ਼ੀਰੋ ਸੱਤ ਇੱਕ ਸੱਤ ਚਾਰ, ਸਤੱਤਰ ਇੱਕ ਸੌ ਇੱਕ ਜ਼ੀਰੋ ਇਕਹੱਤਰ ਚੁਹੱਤਰ। ਤੁਸੀਂ ਫੋਨ ਤੇ ਮੈਸੇਜ ਕਰਕੇ ਲੋਕੇਸ਼ਨ ਮੰਗਾ ਸਕਦੇ ਆ। ਜੇ ਕੋਈ ਗੱਲਬਾਤ ਕਰਨੀ ਆ, ਸਵੇਰੇ ਨੌ ਤੋਂ ਚਾਰ ਵਜੇ ਤੱਕ ਫੋਨ ਤੇ ਸੰਪਰਕ ਕਰ ਸਕਦੇ ਆ। ਮੈਂ ਤੁਹਾਡਾ ਆਪਣਾ Manpreet Singh Brar, Pind Arayian wala kalan, ਤੇ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।